ਹਾਂਜੀ ਕਿਸਾਨ ਦੋਸਤੋ, ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਝੋਨੇ ਦੇ ਤੇਲੇ ਬਾਰੇ। ਸੋ ਪਿਛਲੇ 2 ਸਾਲਾਂ ਤੋਂ ਝੋਨੇ ਦੇ ਵਿੱਚ ਤੇਲੇ ਦਾ ਕੋਈ ਵੀ ਅਟੈਕ ਨਹੀਂ ਆਇਆ। ਸੋ paddy ਸੀਜ਼ਨ 2024 ਦੇ ਵਿੱਚ ਝੋਨਿਆਂ ਦੇ ਵਿੱਚ ਤੇਲੇ ਦਾ ਅਟੈਕ ਜਿਹੜਾ ਉਹ ਕਾਫੀ ਆ ਚੁੱਕਿਆ ਅਤੇ ਫਾਰਮਰ ਇਸ ਗੱਲ ਨੂੰ ਲਾਈਟਲੀ ਲੈ ਰਹੇ ਆ। ਸੋ ਨਿਰੀਖਣ ਕੀਤਾ ਜਾਵੇ ਆਪਣੇ ਆਪਣੇ ਖੇਤਾਂ ਦੇ ਵਿੱਚ ਜਾ ਕੇ, ਕਿਹੜੀਆਂ ਕਿਹੜੀਆਂ ਵੈਰਾਈਟੀਆਂ ਨੂੰ ਜ਼ਿਆਦਾ ਆ, ਕੀ ਰੋਕਥਾਮ ਕਰਨੀ ਆ, ਕੀ ਨੁਕਸਾਨ ਕਰੂਗਾ। ਸੋ ਸਾਰੀ ਗੱਲ ਕਰਦੇ ਹਾਂ ਵਿਸਤਾਰ ਨਾਲ। ਸਭ ਤੋਂ ਪਹਿਲਾਂ ਸਵਾਗਤ ਹੈ ਮੇਰੇ ਚੈਨਲ Punjab Modern kheti ਵਿੱਚ। ਜੋ ਕਿਸਾਨ ਭਰਾ ਮੇਰੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਦਾ ਬਟਨ ਦਬਾ ਲੈਣ ਤਾਂ ਕਿ ਅੱਗੇ ਜੋ ਵੀਡੀਓ ਰਾਹੀਂ ਜਾਣਕਾਰੀ ਆਵੇਗੀ ਸਿੱਧੀ ਤੁਹਾਡੇ ਤੱਕ ਮੁਹੱਈਆ ਹੋ ਸਕੇ। ਗੱਲ ਕਰੀਏ ਆਪਣੇ ਮੁੱਦੇ ਤੇ, ਝੋਨੇ ਦਾ ਤੇਲਾ। ਝੋਨੇ ਦੇ ਵਿੱਚ ਤੇਲੇ ਦੀਆਂ ਪਾਈਆਂ ਜਾਣ ਵਾਲੀਆਂ ਚਾਰ ਕਿਸਮਾਂ: ਹਰਾ ਤੇਲਾ, ਕਾਲਾ, ਭੂਰਾ ਅਤੇ ਚਿੱਟਾ। ਕਿਹੜਾ ਤੇਲਾ ਜ਼ਿਆਦਾ ਨੁਕਸਾਨ ਕਰਦਾ, ਕਿਹੜੇ ਤੇਲੇ ਨੂੰ ਵੇਖਦੇ ਸਾਰ ਆਪਾਂ ਨੂੰ ਸਪਰੇਅ ਕਰਨ ਦੀ ਜ਼ਰੂਰਤ ਆ? ਇੱਕ ਨਿੱਕੀ ਜਿਹੀ ਝਾਤ ਵੀਡੀਓ ਸਕਰੀਨ 'ਤੇ ਮਾਰੀ ਜਾਵੇ, ਜੋ ਸਕਰੀਨ ਦੇ ਉੱਪਰ ਤੇਲਾ ਦਿਖਾਇਆ ਜਾ ਰਿਹਾ ਹੈ। ਸੋ ਇਹ ਤੇਲੇ ਦੀ ਜੇਕਰ ਤੁਹਾਨੂੰ ਦਿੱਕਤ ਆਵੇ, ਇਹ ਤੇਲਾ ਤੁਹਾਡੀ ਫਸਲ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇ, ਤਾਂ ਆਪਾਂ ਨੂੰ ਤੁਰੰਤ ਸਪਰੇਅ ਕਰਨ ਦੀ ਜ਼ਰੂਰਤ ਆ। ਸੋ ਕਾਫੀ ਨੁਕਸਾਨ ਕਰਦਾ ਇਹ ਤੇਲਾ। ਭੂਰੀ ਪਿੱਠ ਵਾਲਾ ਟਿੱਡਾ, ਭੂਰਾ ਤੇਲਾ, ਮੋਟਾ ਤੇਲਾ, ਸੋ ਵੱਖ-ਵੱਖ ਨਾਮਾਂ ਦੇ ਨਾਲ ਜਾਣਦੇ ਆ ਕਿਸਾਨ ਇਸ Hopper ਨੂੰ। ਸੋ ਜੇਕਰ ਆਪਾਂ ਨੂੰ ਇਹ ਦਿਖਾਈ ਦਿੰਦਾ ਹੈ ਤਾਂ ਤੁਰੰਤ ਸਪਰੇਅ ਕਰਨ ਦੀ ਜ਼ਰੂਰਤ ਆ, ਕਿਉਂਕਿ ਘੰਟਿਆਂ ਦੇ ਹਿਸਾਬ ਦੇ ਨਾਲ ਇਸ ਤੇਲੇ ਦੀ ਜਿਹੜੀ ਤਾਦਾਦ ਆ ਉਹ ਵੱਧਦੀ ਆ। ਦੋਸਤੋ, ਜੇ ਗੱਲ ਇਹਦੀ ਪਹਿਚਾਣ ਦੀ ਕਰੀਏ, ਸੋ ਮੋਟਾ ਤੇਲਾ, ਭੂਰੀ ਪਿੱਠ ਵਾਲਾ ਟਿੱਡਾ, ਰਸ ਚੂਸਕ ਕੀੜਾ। ਇਸ ਦੀ ਪਹਿਚਾਣ ਇਹ ਹੈ ਕਿ ਜਦੋਂ ਵੀ ਆਪਾਂ ਨੂੰ ਫਸਲ ਦੇ ਵਿੱਚ ਇਹ ਦਿਖਾਈ ਦੇਵੇ ਤਾਂ ਇਸ ਨੂੰ ਜੇਕਰ ਤੁਸੀਂ ਇਸ ਦੇ ਨਾਲ ਕੋਈ ਵੀ ਛੇੜਖਾਨੀ ਕਰੋਗੇ ਤਾਂ ਇਹ ਸਿੱਧਾ ਨਹੀਂ ਤੁਰੂਗਾ। ਸੋ ਵੀਡੀਓ ਸਕਰੀਨ ਦੇ ਉੱਪਰ ਤੁਸੀਂ ਦੇਖ ਸਕਦੇ ਆ ਕਿ ਜਦੋਂ ਵੀ ਇਸ ਨੂੰ ਤੁਸੀਂ ਪੱਤਾ ਲਗਾਓਗੇ ਤਾਂ ਇਹ ਟੇਢਾ ਤੁਰੂਗਾ। ਟੇਢਾ ਤੁਰ ਕੇ ਆਪਣੀ ਫਸਲ ਦਾ ਜਿਹੜਾ ਜਿਹੜਾ ਤਣਾ ਹੈ ਉਹਦੇ ਉਲਟ ਪਾਸੇ ਹੋ ਜਾਊਗਾ। ਸੋ ਇਹਦੀ ਪਹਿਚਾਣ, ਜੋ ਸਿੱਧਾ ਤੇਲਾ ਤੁਰੂਗਾ ਉਹ ਤੇਲਾ ਨਹੀਂ ਹੁੰਦਾ, ਉਹ ਮੱਛਰ ਹੁੰਦਾ ਹੈ। ਸੋ ਜੇਕਰ ਇਹ ਉੱਡਦਾ ਹੈ ਤਾਂ ਸਿੱਧਾ ਮੂੰਹ ਵੱਲ ਨੂੰ ਆਵੇਗਾ ਤੁਹਾਡੇ, ਜਿਵੇਂ ਕਿ ਤੁਸੀਂ ਵੀਡੀਓ ਸਕਰੀਨ ਦੇ ਉੱਪਰ ਦੇਖ ਚੁੱਕੇ ਆ। ਸੋ ਇਹ ਇਹਦੀ ਪਹਿਚਾਣ। ਜੇ ਗੱਲ ਕਰੀਏ ਕਿਹੜੀਆਂ ਜ਼ਮੀਨਾਂ ਦੇ ਵਿੱਚ, ਕਿਹੜੀਆਂ ਵੈਰਾਈਟੀਆਂ ਦੇ ਵਿੱਚ ਜਾਂ ਫਿਰ ਕਿਹੜਿਆਂ ਕਾਰਨਾਂ ਕਰਕੇ ਤੇਲੇ ਦਾ ਅਟੈਕ ਆਉਂਦਾ ਹੈ, ਸੋ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਥਿਨਰ ਗਰੁੱਪ ਦੀ ਵਰਤੋਂ ਘੱਟ ਤੋਂ ਘੱਟ ਕੀਤੀ ਜਾਵੇ। ਜੇਕਰ ਜ਼ਿਆਦਾ ਥਿਨਰ ਗਰੁੱਪ ਦੀ ਵਰਤੋਂ ਕਰਦੇ ਹਾਂ ਤਾਂ ਵੀ ਆਪਾਂ ਨੂੰ ਤੇਲੇ ਦੀ ਜਿਹੜੀ ਸਮੱਸਿਆ ਆਪਣੀ ਫਸਲ ਦੇ ਵਿੱਚ ਜ਼ਿਆਦਾ ਦੇਖਣ ਨੂੰ ਮਿਲਦੀ ਹੈ। ਨੰਬਰ 2 'ਤੇ ਓਵਰਡੋਜ਼ ਯੂਰੀਆ। ਜਿੱਥੇ ਓਵਰਡੋਜ਼ ਯੂਰੀਆ ਦੀ ਵਰਤੋਂ ਹੋਈ ਹੈ, ਜਿਵੇਂ ਕਿ PR 126 variety ਦੇ ਵਿੱਚ ਕਿਸਾਨ ਓਵਰਡੋਜ਼ ਯੂਰੀਆ ਦੀ ਵਰਤੋਂ ਕਰਦੇ ਆ, ਸੋ ਉੱਥੇ ਇਵੇਂ ਦੇ ਤੇਲੇ ਦੇਖਣ ਦੀ ਜਿਹੜੀ ਆ ਸਮੱਸਿਆ ਆਪਾਂ ਨੂੰ ਆ ਸਕਦੀ ਆ। ਨੰਬਰ 3 'ਤੇ ਫਸਲ ਦੇ ਵਿੱਚ ਬੇਲੋੜਾ ਪਾਣੀ ਰੋਕ ਕੇ ਰੱਖਣਾ। ਸੋ ਜਿਹੜੀਆਂ ਜਿਹੜੀਆਂ ਫਸਲਾਂ ਦੇ ਵਿੱਚ ਆਪਾਂ ਝੋਨੇ ਦੇ ਵਿੱਚ ਬੇਲੋੜਾ ਪਾਣੀ ਰੋਕ ਕੇ ਰੱਖਾਂਗੇ, ਸੋ ਉਹ ਥੱਲੇ ਮੁੱਢਾਂ ਦੇ ਵਿੱਚ ਤੇਲੇ ਦੀ ਦਿੱਕਤ ਆਵੇਗੀ ਹੀ ਆਵੇਗੀ। ਸੋ ਕੋਸ਼ਿਸ਼ ਕਰੋ ਕਿ ਪਾਣੀ ਸੁਕਾ ਸੁਕਾ ਕੇ ਲਗਾਇਆ ਜਾਵੇ। ਸੋ ਮੰਨਿਆ ਕਿ ਨਸਾਰੇ ਦੇ ਸਮੇਂ 'ਤੇ ਆਪਾਂ ਨੂੰ ਫਸਲ ਦੇ ਵਿੱਚ ਪਾਣੀ ਜ਼ਰੂਰੀ ਆ। ਸੋ ਇਹਦਾ ਇਹ ਮਤਲਬ ਨਹੀਂ ਕਿ ਆਪਾਂ ਜ਼ਮੀਨ ਦੇ ਵਿੱਚ ਪਾਣੀ ਹੀ ਰੋਕ ਕੇ ਰੱਖਣਾ ਹੈ। ਨਸਾਰੇ ਦੇ ਸਮੇਂ 'ਤੇ ਫਸਲ ਨੂੰ ਸੈੱਲ ਜ਼ਰੂਰੀ ਹੁੰਦੀ ਹੈ, ਨਾ ਕਿ ਪਾਣੀ। ਸੋ ਇੱਕ ਵਾਰ ਪਾਣੀ ਲਗਾਓ, ਜਦੋਂ ਪਾਣੀ ਜੀਰਦਾ ਹੈ ਤਾਂ ਉਸ ਤੋਂ ਬਾਅਦ ਨਵਾਂ ਪਾਣੀ ਆਪਣੀ ਜ਼ਮੀਨ ਦੇ ਵਿੱਚ ਲਗਾਇਆ ਜਾਵੇ। ਸੋ ਇਹਨਾਂ ਤਿੰਨਾਂ ਚਾਰਾਂ ਗੱਲਾਂ ਦਾ ਧਿਆਨ ਰੱਖਣਾ ਜ਼ਰੂਰੀ ਆ ਫਸਲ ਨੂੰ ਪਾਲਦੇ ਸਮੇਂ। ਸੋ ਜੇ ਹੁਣ ਗੱਲ ਕਰੀਏ ਰੋਕਥਾਮ ਦੀ, ਇਸ ਦੀ ਰੋਕਥਾਮ ਕਰਨ ਦੇ ਲਈ ਆਪਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਕੀ ਰਿਕਮੈਂਡ ਇਸ 'ਤੇ, ਸੋ ਉਸ 'ਤੇ ਝਾਤ ਮਾਰੀਏ। PAU ਲੁਧਿਆਣੇ ਦਾ ਕੀ ਕਹਿਣਾ ਹੈ ਕਿ ਜੇਕਰ ਆਪਣੇ ਝੋਨੇ ਦੇ ਇੱਕ ਬੂਟੇ ਦੇ ਵਿੱਚ 4 ਜਾਂ 5 ਦਾਣੇ ਤੇਲੇ ਦੇ ਭੂਰੀ ਪਿੱਠ ਵਾਲੇ ਟਿੱਡੇ ਦੇ ਦਿਖਾਈ ਦੇਣ ਤਾਂ ਆਪਾਂ ਨੂੰ ਸਪਰੇਅ ਕਰਨ ਦੀ ਜ਼ਰੂਰਤ ਹੈ। ਤੇਲੇ ਦੀ ਰੋਕਥਾਮ ਦੇ ਲਈ ਪਾਇਮੈਟਰਾਜਨ, ਜੋ ਕਿ ਚੈਸ ਵਾਲਾ ਟੈਕਨੀਕਲ, 120 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਵਰਤੋਂ ਕਰਨੀ ਆ, ਜਾਂ ਫਿਰ ਇਸ ਤੋਂ ਇਲਾਵਾ ਓਸ਼ੀਨ ਦੀ ਵੀ ਵਰਤੋਂ ਕਰ ਸਕਦੇ ਹਾਂ। 80 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਓਸ਼ੀਨ ਦੀ ਵੀ ਵਰਤੋਂ ਕਰ ਸਕਦੇ ਹਾਂ। ਇਸ ਤੋਂ ਇਲਾਵਾ ਪੈਕਸਾਲੋਨ ਦੀ ਵਰਤੋਂ ਵੀ ਕਰ ਸਕਦੇ ਹਾਂ। ਸੋ ਕੋਸ਼ਿਸ਼ ਕਰਿਆ ਕਰੋ ਕਿ ਜੇਕਰ ਤੁਸੀਂ ਪੈਕਸਾਲੋਨ ਦੀ ਵਰਤੋਂ ਕਰਨੀ ਆ ਤਾਂ ਝੋਨੇ ਦੇ ਨਸਾਰੇ ਦੇ ਸਮੇਂ 'ਤੇ ਬਿਲਕੁਲ ਉਦੋਂ ਵਰਤੋਂ ਕਰੋ, ਤਾਂ ਅੱਗੇ ਜਾ ਕੇ ਆਪਾਂ ਨੂੰ ਹੋ ਸਕਦਾ ਹੈ ਕਿ ਅੱਗੇ ਕੋਈ ਹੋਰ ਤੇਲੇ ਦੀ ਜਿਹੜੀ ਸਪਰੇਅ ਆਪਾਂ ਕਰਨੀ ਹੁੰਦੀ ਆ, ਸੋ ਉਹਦੀ ਲੋੜ ਨਾ ਪਵੇ। ਸੋ ਕਾਫੀ ਚੰਗਾ ਰਿਜ਼ਲਟ ਹੈ ਪੈਕਸਾਲੋਨ ਦਾ। 94 ml ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਪੈਕਸਾਲੋਨ ਦੀ ਵਰਤੋਂ ਵੀ ਕਰ ਸਕਦੇ ਹਾਂ। ਸੋ ਇੱਥੇ ਇੱਕ ਗੱਲ ਦਾ ਧਿਆਨ ਰੱਖਣਾ ਹੈ ਕਿ ਜਦੋਂ ਤੁਸੀਂ ਤੇਲੇ ਵਾਲੀ ਸਪਰੇਅ ਕਰਦੇ ਆ ਤਾਂ ਆਪਣੀ ਫਸਲ ਦੇ ਵਿੱਚ ਸੈੱਲ ਹੋਣੀ ਜ਼ਰੂਰੀ ਆ। ਸੋ ਜੇਕਰ ਆਪਾਂ ਚੈਸ ਦੀ ਵਰਤੋਂ ਕਰਦੇ ਹਾਂ ਤਾਂ ਜਾਂ ਫਿਰ ਅਸ਼ੀਨ ਦੀ ਵਰਤੋਂ ਕਰਦੇ ਹਾਂ ਜਾਂ ਫਿਰ ਪੈਕਸਾਲੋਨ ਦੀ ਵਰਤੋਂ ਕਰਦੇ ਹਾਂ, ਸੋ ਇਹਦੇ ਲਈ ਆਪਾਂ ਨੂੰ ਪਾਣੀ 150 ਤੋਂ ਲੈ ਕੇ 200 ਲੀਟਰ ਸਪਰੇਅ ਦੇ ਵਿੱਚ ਲਗਾਉਣਾ ਜ਼ਰੂਰੀ ਆ, ਤਾਂ ਕਿ ਅੱਗੇ ਜਾ ਕੇ ਆਪਣੀ ਫਸਲ ਦੇ ਵਿੱਚ ਕੋਈ ਦਿੱਕਤ ਨਾ ਆਵੇ। ਸੋ ਕਈ ਵਾਰ ਨੋਕਾਂ ਦੇ ਉੱਪਰ ਬਰਨਿੰਗ ਆ ਜਾਂਦੀ ਆ, ਨੋਕਾਂ ਮੱਚ ਜਾਂਦੀਆਂ ਨੇ ਝੋਨੇ ਦੀਆਂ। ਸੋ ਇਸ ਕਰਕੇ ਇਵੇਂ ਦੀ ਕੋਈ ਦਿੱਕਤ ਨਾ ਆਵੇ, ਥੱਲੇ ਸੈੱਲ ਹੋਣਾ ਜ਼ਰੂਰੀ ਆ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਅੱਗੇ ਨਵੀਂ ਵੀਡੀਓ ਲੈ ਕੇ। ਧੰਨਵਾਦ।